ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਕਹਾਣੀ ਵਿੱਚ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਪਸੰਦ ਆਵੇ ਤਾਂ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਆਪਣੀ ਨਵੀਂ ਕਹਾਣੀ। ਰਾਹੁਲ, ਇਹ ਤੂੰ ਕੀ ਕਰ ਰਿਹਾ ਆ? ਤੂੰ ਮੇਰੇ ਬੱਚਿਆਂ ਨੂੰ ਲੈ ਕੇ ਕਿਉਂ ਜਾ ਰਿਹਾ ਆ? ਭਾਬੀ, ਮੈਨੂੰ ਨਹੀਂ ਪਤਾ, ਤੁਸੀਂ ਮਾਂ ਨਾਲ ਗੱਲ ਕਰ ਲਓ। ਰਾਹੁਲ, ਮਾਂ ਜੀ ਨਾਲ ਮੈਂ ਬਾਅਦ ਵਿੱਚ ਗੱਲ ਕਰੂੰਗੀ, ਪਹਿਲਾਂ ਤੂੰ ਮੇਰੇ ਬੱਚਿਆਂ ਨੂੰ ਛੱਡ। ਕਹਿੰਦੇ ਹੋਏ ਪਾਇਲ ਆਪਣੇ ਬੱਚਿਆਂ ਨੂੰ ਰਾਹੁਲ ਕੋਲੋਂ ਛਡਵਾਉਣ ਲੱਗੀ, ਪਰ ਰਾਹੁਲ ਜ਼ਬਰਦਸਤੀ ਪਾਇਲ ਦੇ ਬੱਚਿਆਂ ਨੂੰ ਲੈ ਕੇ ਚਲਾ ਗਿਆ। ਪਾਇਲ ਰੋਂਦੀ ਰਹਿ ਗਈ ਆਪਣੇ ਬੱਚਿਆਂ ਲਈ। ਉਸ ਵਕਤ ਘਰੇ ਕੋਈ ਵੀ ਨਹੀਂ ਸੀ ਜਿਹੜਾ ਰਾਹੁਲ ਨੂੰ ਰੋਕ ਸਕੇ। ਇਕੱਲੀ ਬਸ ਪਾਇਲ ਤੇ ਪਾਇਲ ਦੀ ਭਾਬੀ ਹੀ ਸੀ। ਬੱਚਿਆਂ ਦੇ ਜਾਣ ਤੋਂ ਬਾਅਦ ਪਾਇਲ ਨੇ ਰੋਂਦੇ ਹੋਏ ਤੁਰੰਤ ਆਪਣੀ ਮਾਂ ਨੂੰ ਫੋਨ ਕੀਤਾ, ਜਿਹੜੀ ਕੋਲ ਹੀ ਮਾਰਕੀਟ ਵਿੱਚ ਗਈ ਹੋਈ ਸੀ। ਸਾਰੀ ਗੱਲ ਸੁਣ ਕੇ ਪਾਇਲ ਦੀ ਮਾਂ ਭੱਜਦੀ ਹੋਈ ਆਈ। ਜਦੋਂ ਪਾਇਲ ਨੇ ਉਹਨਾਂ ਨੂੰ ਸਭ ਕੁਝ ਦੱਸਿਆ ਤਾਂ ਮਾਂ ਨੂੰ ਬੜਾ ਅਜੀਬ ਲੱਗਾ ਕਿ ਇਵੇਂ ਅਚਾਨਕ ਕਿਵੇਂ ਪਾਇਲ ਦੀ ਸੱਸ ਉਹਨੂੰ ਅਚਾਨਕ ਸਹੁਰੇ ਬੁਲਾਉਣ ਲੱਗੀ ਆ। ਅਜੇ ਕੱਲ੍ਹ ਹੀ ਤਾਂ ਆਈ ਸੀ ਪਾਇਲ, ਤੇ ਮੈਂ ਪਾਇਲ ਦੀ ਸੱਸ ਨੂੰ ਕਿਹਾ ਵੀ ਸੀ ਕਿ ਪਾਇਲ ਪੂਰੇ ਇੱਕ ਸਾਲ ਬਾਅਦ ਪੇਕੇ ਆ ਰਹੀ ਆ, ਘੱਟੋ ਘੱਟ ਉਹਨੂੰ ਮੈਂ ਇੱਕ ਹਫ਼ਤਾ ਤਾਂ ਆਪਣੇ ਕੋਲ ਰੱਖੂੰਗੀ, ਇਹਦੇ ਬਾਅਦ ਵੀ ਮੈਂ ਖੁਦ ਹੀ ਪਾਇਲ ਨੂੰ ਭੇਜ ਦਵਾਂਗੀ, ਤੁਹਾਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ ਆ। ਤੇ ਪਾਇਲ ਦੀ ਸੱਸ ਵੀ ਰਾਜੀ ਖੁਸ਼ੀ ਮੰਨ ਗਈ ਸੀ। ਫਿਰ ਇਹ ਸਭ ਅਚਾਨਕ, ਤੇ ਜਦੋਂ ਪਾਇਲ ਨਹੀਂ ਗਈ ਤਾਂ ਬੱਚਿਆਂ ਨੂੰ ਲੈ ਜਾਣ ਦਾ ਇਹ ਕੀ ਤਰੀਕਾ ਆ? ਪਾਇਲ ਦੀ ਮਾਂ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ, ਪਰ ਪਿਛਲੇ ਪੰਜਾਂ ਸਾਲਾਂ ਤੋਂ ਉਹ ਪਾਇਲ ਦੀ ਸੱਸ ਨੂੰ ਚੰਗੀ ਤਰ੍ਹਾਂ ਸਮਝ ਗਈ ਸੀ ਕਿ ਜ਼ਰੂਰ ਕੋਈ ਨਾ ਕੋਈ ਗੱਲ ਹੈ, ਤਾਂ ਹੀ ਇਵੇਂ ਅਚਾਨਕ ਪਾਇਲ ਦੀ ਸੱਸ ਪਾਇਲ ਨੂੰ ਬੁਲਾ ਰਹੀ ਆ। ਪਰ ਪਤਾ ਕਿਵੇਂ ਲੱਗੇ ਕਿ ਗੱਲ ਕੀ ਆ? ਇੱਧਰ ਪਾਇਲ ਲਗਾਤਾਰ ਬੱਚਿਆਂ ਲਈ ਰੋਈ ਜਾ ਰਹੀ ਸੀ। ਮਾਂ, ਵੀਰ ਨੂੰ ਕਹਿ ਕਿ ਹੁਣੇ ਮੈਨੂੰ ਮੇਰੇ ਸਹੁਰੇ ਛੱਡ ਆਵੇ, ਮੇਰੇ ਬੱਚੇ ਰੋ ਰਹੇ ਹੋਣਗੇ। ਮਾਂ, ਉਹ ਮੇਰੇ ਬਿਨਾਂ ਨਹੀਂ ਰਹਿ ਸਕਦੇ। ਬੱਚਿਆਂ ਲਈ ਧੀ ਦੀ ਤੜਫ ਵੇਖ ਕੇ ਮਾਂ ਵੀ ਪਰੇਸ਼ਾਨ ਹੋ ਗਈ।
ਬੱਚਿਆਂ ਦੀ ਚਿੰਤਾ ਤਾਂ ਉਹਨਾਂ ਨੂੰ ਵੀ ਸੀ, ਕਿਉਂਕਿ ਬੱਚੇ ਹਜੇ ਛੋਟੇ ਸੀ ਤੇ ਸ਼ਾਇਦ ਪਾਇਲ ਦੀ ਮਾਂ ਪਾਇਲ ਨੂੰ ਭੇਜ ਵੀ ਦਿੰਦੀ, ਪਰ ਉਹਨਾਂ ਨੂੰ ਪਾਇਲ ਦੀ ਸੱਸ ਦੀ ਇਹ ਹਰਕਤ ਹਜ਼ਮ ਨਾ ਹੋਈ। ਕੁਝ ਸੋਚਦੇ ਹੋਏ ਉਹਨਾਂ ਨੇ ਪਾਇਲ ਨੂੰ ਕਿਹਾ, ਪਾਇਲ ਪੁੱਤ, ਇੱਕ ਕੰਮ ਕਰ, ਹਜੇ ਤੈਨੂੰ ਸਹੁਰੇ ਜਾਣ ਦੀ ਕੋਈ ਲੋੜ ਨਹੀਂ ਆ। ਪਹਿਲਾਂ ਜੋ ਮੈਂ ਕਹਿ ਰਹੀ ਹਾਂ ਉਹਨੂੰ ਧਿਆਨ ਨਾਲ ਸੁਣ। ਮਾਂ, ਕਿਹੋ ਜਿਹੀਆਂ ਗੱਲਾਂ ਕਰ ਰਹੀ ਆਂ ਤੂੰ? ਮੈਂ ਜਾਣਾ ਆ, ਮੈਨੂੰ ਜਾਣਾ ਹੀ ਪਊਗਾ। ਮੇਰੇ ਬੱਚੇ ਉੱਥੇ ਰੋਂਦੇ ਰੋ ਰਹੇ ਹੋਣਗੇ, ਉਹ ਨਹੀਂ ਰਹਿ ਪਾਉਣਗੇ ਮੇਰੇ ਬਿਨਾਂ। ਪੁੱਤ, ਮੈਂ ਸਭ ਸਮਝ ਰਹੀ ਹਾਂ, ਪਰ ਸ਼ਾਇਦ ਤੂੰ ਨਹੀਂ ਸਮਝ ਰਹੀ। ਉਹਨਾਂ ਨੇ ਜੇ ਤੈਨੂੰ ਲੈ ਕੇ ਹੀ ਜਾਣਾ ਸੀ ਤਾਂ ਪਹਿਲਾਂ ਤੇਰੀ ਸੱਸ ਮੇਰੇ ਨਾਲ ਗੱਲ ਤਾਂ ਕਰ ਲੈਂਦੀ, ਫਿਰ ਲੈ ਕੇ ਚਲੀ ਜਾਂਦੀ। ਕੋਈ ਦਿੱਕਤ ਨਹੀਂ ਸੀ, ਕੋਈ ਪਰੇਸ਼ਾਨੀ ਨਹੀਂ ਸੀ, ਮੈਂ ਬਿਲਕੁਲ ਮਨ੍ਹਾ ਨਾ ਕਰਦੀ। ਪਰ ਇਹ ਤਰੀਕਾ ਇਹ ਤਰੀਕਾ ਮੈਨੂੰ ਬਿਲਕੁਲ ਪਸੰਦ ਨਹੀਂ ਆਇਆ। ਮਾਂ, ਅਸਲ ਵਿੱਚ ਰਾਹੁਲ ਮੈਨੂੰ ਹੀ ਲੈਣ ਆਇਆ ਸੀ। ਜਦੋਂ ਮੈਂ ਜਾਣ ਤੋਂ ਮਨ੍ਹਾ ਕਰ ਦਿੱਤਾ ਤਾਂ ਜ਼ਬਰਦਸਤੀ ਬੱਚਿਆਂ ਨੂੰ ਲੈ ਕੇ ਚਲਾ ਗਿਆ। ਇਹੋ ਤਾਂ ਗੱਲ ਮੈਨੂੰ ਸਮਝ ਨਹੀਂ ਆ ਰਹੀ। ਪੁੱਤ, ਇੱਕ ਕੰਮ ਕਰ, ਤੂੰ ਆਪਣੇ ਪਤੀ ਨੂੰ ਫੋਨ ਕਰ ਤੇ ਉਹਨਾਂ ਕੋਲੋਂ ਪੁੱਛ ਕਿ ਕੋਈ ਗੱਲ ਹੋਈ ਆ ਘਰ। ਪਾਇਲ ਨੂੰ ਵੀ ਹੁਣ ਜਾ ਕੇ ਪਤੀ ਦਾ ਹੋਸ਼ ਆਇਆ। ਉਹਨੇ ਤੁਰੰਤ ਹੀ ਆਪਣੇ ਪਤੀ ਵਿਕਰਮ ਨੂੰ ਫੋਨ ਲਾਇਆ। ਵਿਕਰਮ ਨੇ ਜਿਵੇਂ ਹੀ ਫੋਨ ਚੁੱਕਿਆ, ਪਾਇਲ ਰੋਣ ਲੱਗੀ। ਵਿਕਰਮ, ਘਰ ਕੁਝ ਹੋਇਆ ਆ? ਤੁਹਾਨੂੰ ਪਤਾ ਆ ਨਾ ਕਿ ਮੇਰੀ ਮਾਂ ਮਾਂ ਜੀ ਕੋਲੋਂ ਇੱਕ ਹਫ਼ਤੇ ਲਈ ਕਹਿ ਕੇ ਮੈਨੂੰ ਇੱਥੇ ਲਿਆਈ ਸੀ, ਫਿਰ ਦੋ ਦਿਨਾਂ ਵਿੱਚ ਹੀ ਅਚਾਨਕ ਮਾਂ ਜੀ ਨੂੰ ਪਤਾ ਨਹੀਂ ਕੀ ਹੋ ਗਿਆ, ਮੈਨੂੰ ਬੁਲਾਉਣ ਲਈ ਪਰੇਸ਼ਾਨ ਹੋ ਗਈ। ਜਦੋਂ ਮੈਂ ਨਹੀਂ ਗਈ ਤਾਂ ਬੱਚਿਆਂ ਨੂੰ ਜ਼ਬਰਦਸਤੀ ਲੈ ਗਏ। ਪਾਇਲ ਦੀ ਗੱਲ ਸੁਣ ਕੇ ਬੜਾ ਹੀ ਸ਼ਾਂਤ ਹੋ ਕੇ ਵਿਕਰਮ ਨੇ ਕਿਹਾ, ਪਾਇਲ, ਤੂੰ ਪਰੇਸ਼ਾਨ ਨਾ ਹੋ, ਮੈਂ ਹਜੇ ਆਫਿਸ ਵਿੱਚ ਆਂ, ਸ਼ਾਮ ਨੂੰ ਘਰ ਆ ਜਾਊਂਗਾ, ਫਿਰ ਵੇਖਦਾ ਆਂ। ਇਹੋ ਜਿਹੀ ਕੋਈ ਗੱਲ ਨਹੀਂ ਆ, ਅਸਲ ਵਿੱਚ ਰੂਬੀ ਆਈ ਆ, ਇਸੇ ਲਈ ਮਾਂ ਤੈਨੂੰ ਬੁਲਾ ਰਹੀ ਹੋਵੇਗੀ। ਕੀ ਰੂਬੀ ਆਈ ਆ? ਪਰ ਇਵੇਂ ਅਚਾਨਕ ਕਿਵੇਂ? ਉਹਨੇ ਆਉਣ ਦੀ ਖਬਰ ਹੀ ਕੋਈ ਨਹੀਂ ਦਿੱਤੀ।
ਪਾਇਲ, ਤੈਨੂੰ ਪਤਾ ਹੀ ਆ ਕਿ ਰੂਬੀ ਇਵੇਂ ਅਚਾਨਕ ਹੀ ਆਉਂਦੀ ਆ, ਕਦੀ ਖਬਰ ਦੇ ਕੇ ਨਹੀਂ ਆਉਂਦੀ। ਫਿਲਹਾਲ ਤੂੰ ਪਰੇਸ਼ਾਨ ਨਾ ਹੋ, ਜੇ ਤੇਰਾ ਆਉਣ ਦਾ ਮਨ ਹੋਵੇ ਤਾਂ ਆ ਜਾਵੀਂ, ਨਹੀਂ ਤਾਂ ਕੋਈ ਜ਼ਬਰਦਸਤੀ ਨਹੀਂ ਆ। ਤੂੰ ਜਿੰਨੇ ਦਿਨ ਰਹਿਣਾ ਆ ਓਨੇ ਦਿਨ ਰਹਿ ਕੇ ਆ, ਬਾਕੀ ਸਭ ਮੈਂ ਵੇਖ ਲੂੰਗਾ। ਤੇ ਰਹੀ ਗੱਲ ਬੱਚਿਆਂ ਦੀ, ਤਾਂ ਤੂੰ ਪਰੇਸ਼ਾਨ ਨਾ ਹੋ, ਮੈਂ ਛੇਤੀ ਹੀ ਘਰ ਜਾਂਦਾ ਆ, ਬੱਚਿਆਂ ਨੂੰ ਸੰਭਾਲ ਲਊਂਗਾ। ਵਿਕਰਮ ਦੀ ਗੱਲ ਸੁਣ ਕੇ ਪਾਇਲ ਨੂੰ ਥੋੜ੍ਹੀ ਜਿਹੀ ਰਾਹਤ ਮਿਲੀ। ਪਾਇਲ ਵਿਕਰਮ ਨਾਲ ਸਪੀਕਰ ਤੇ ਹੀ ਗੱਲ ਕਰ ਰਹੀ ਸੀ। ਆਪਣੀ ਧੀ ਤੇ ਜਵਾਈ ਦੀ ਗੱਲ ਸੁਣ ਕੇ ਮਾਂ ਸਭ ਕੁਝ ਸਮਝ ਗਈ ਕਿ ਆਖਿਰ ਪਾਇਲ ਦੀ ਸੱਸ ਪਾਇਲ ਨੂੰ ਬੁਲਾਉਣ ਲਈ ਇੰਨੀ ਪਰੇਸ਼ਾਨ ਕਿਉਂ ਸੀ, ਕਿਉਂਕਿ ਉਹਦੀ ਕੁੜੀ ਆਈ ਆ ਅਚਾਨਕ। ਜੇ ਉਹਨੂੰ ਪਹਿਲਾਂ ਪਤਾ ਹੁੰਦਾ ਕਿ ਉਹਦੀ ਕੁੜੀ ਆਉਣ ਵਾਲੀ ਆ ਤਾਂ ਉਹ ਪਾਇਲ ਨੂੰ ਆਉਣ ਹੀ ਨਾ ਦਿੰਦੀ। ਤੇ ਹੁਣ ਜੇ ਧੀ ਅਚਾਨਕ ਆ ਹੀ ਗਈ ਆ ਤਾਂ ਪਾਇਲ ਨੂੰ ਬੁਲਾਉਣ ਲੱਗੀ ਆ, ਕਿਉਂਕਿ ਧੀ ਦੀ ਸੇਵਾ ਵੀ ਤਾਂ ਕਰਨੀ ਪਊਗੀ। ਤਰ੍ਹਾਂ ਤਰ੍ਹਾਂ ਦੇ ਪਕਵਾਨ, ਉਹਦੀ ਫਰਮਾਇਸ਼ ਆਖਿਰ ਕੌਣ ਪੂਰੀ ਕਰੂਗਾ? ਪੇਕਿਆਂ ਦਾ ਸੁੱਖ ਕੌਣ ਦਊਗਾ? ਇਸੇ ਲਈ ਅਚਾਨਕ ਪਾਇਲ ਦੀ ਸੱਸ ਨੇ ਰਾਹੁਲ ਨੂੰ ਭੇਜਿਆ ਸੀ ਪਾਇਲ ਨੂੰ ਲੈਣ ਲਈ। ਜਦੋਂ ਪਾਇਲ ਨੇ ਜਾਣ ਤੋਂ ਮਨਾ ਕਰ ਦਿੱਤਾ ਤਾਂ ਬੱਚਿਆਂ ਨੂੰ ਹੀ ਲੈ ਕੇ ਉਹ ਚਲਾ ਗਿਆ। ਹੁਣ ਮਾਂ ਦੀ ਸਮਝ ਵਿੱਚ ਸਾਰੀਆਂ ਗੱਲਾਂ ਆ ਗਈਆਂ ਸੀ। ਕੁਝ ਸੋਚਦੇ ਹੋਏ ਉਹਨਾਂ ਨੇ ਪਾਇਲ ਨੂੰ ਕਿਹਾ, ਪੁੱਤ, ਮੇਰੀ ਗੱਲ ਧਿਆਨ ਨਾਲ ਸੁਣ। ਤੂੰ ਆਪਣੇ ਸਹੁਰੇ ਕਿਸੇ ਨੂੰ ਵੀ ਫੋਨ ਨਹੀਂ ਕਰੇਂਗੀ, ਬੱਚਿਆਂ ਦਾ ਹਾਲ ਚਾਲ ਪੁੱਛਣ ਲਈ ਵੀ ਨਹੀਂ। ਮਾਂ, ਤੂੰ ਕਿਹੋ ਜਿਹੀਆਂ ਗੱਲਾਂ ਕਰ ਰਹੀ ਆ? ਬੱਚੇ ਅਜੇ ਛੋਟੇ ਆ, ਮੈਨੂੰ ਪਤਾ ਆ ਉਹ ਰੋ ਰਹੇ ਹੋਣਗੇ। ਪੁੱਤ, ਮੈਂ ਸਮਝ ਸਕਦੀ ਆ ਤੂੰ ਮਾਂ ਆ, ਪਰੇਸ਼ਾਨ ਆ। ਜਿਵੇਂ ਤੂੰ ਆਪਣੇ ਬੱਚਿਆਂ ਲਈ ਪਰੇਸ਼ਾਨ ਆ, ਉਵੇਂ ਹੀ ਮੈਂ ਵੀ ਤੇਰੇ ਲਈ ਪਰੇਸ਼ਾਨ ਰਹਿੰਦੀ ਆ। ਤੂੰ ਵੀ ਮੇਰੀ ਧੀ ਆ, ਪਰ ਜੇ ਅੱਜ ਇਹਨਾਂ ਨੂੰ ਉਹਨਾਂ ਦੀ ਗਲਤੀ ਦਾ ਅਹਿਸਾਸ ਨਾ ਕਰਵਾਇਆ ਤਾਂ ਫਿਰ ਤੇਰੀ ਪੂਰੀ ਜ਼ਿੰਦਗੀ ਨਰਕ ਬਣ ਜਾਊਗੀ।
ਜੇ ਅੱਜ ਡਰ ਗਈ, ਅੱਜ ਦਬ ਗਈ, ਤਾਂ ਪੂਰੀ ਜ਼ਿੰਦਗੀ ਤੈਨੂੰ ਇਵੇਂ ਹੀ ਡਰਾ ਕੇ ਦਬਾ ਕੇ ਰੱਖਣਗੇ। ਤੇ ਰਹੀ ਗੱਲ ਬੱਚਿਆਂ ਦੀ, ਤਾਂ ਜੇ ਬੱਚੇ ਤੇਰੇ ਆ ਤਾਂ ਬੱਚੇ ਉਹਨਾਂ ਦੇ ਵੀ ਆ। ਉੱਥੇ ਦਾਦੀ ਆ, ਦਾਦਾ ਆ, ਚਾਚਾ ਆ, ਭੂਆ ਆ, ਕੋਈ ਦੁਸ਼ਮਣ ਨਹੀਂ ਆ ਉਹ ਬੱਚਿਆਂ ਦੇ। ਜਿੰਨਾ ਤੈਨੂੰ ਕਹਿ ਰਹੀ ਆ, ਫਿਲਹਾਲ ਤੂੰ ਹਜੇ ਓਨਾ ਹੀ ਕਰ। ਕਿਸੇ ਨੂੰ ਵੀ ਫੋਨ ਨਾ ਕਰੀਂ ਤੇ ਕਿਸੇ ਦਾ ਵੀ ਫੋਨ ਆਇਆ ਤਾਂ ਮੇਰੇ ਸਾਹਮਣੇ ਗੱਲ ਕਰੀਂ। ਰੋਂਦੇ ਹੋਏ ਪਾਇਲ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ, ਪਰ ਉਹਦਾ ਮਨ ਆਪਣੇ ਪੇਕੇ ਬਿਲਕੁਲ ਵੀ ਨਹੀਂ ਲੱਗ ਰਿਹਾ ਸੀ। ਇੱਧਰ ਪਾਇਲ ਦੀ ਸੱਸ ਨੇ ਸਵੇਰੇ ਸਵੇਰੇ ਹੀ ਰਾਹੁਲ ਨੂੰ ਭੇਜਿਆ ਸੀ ਪਾਇਲ ਨੂੰ ਲਿਆਉਣ ਲਈ, ਪਰ ਕਿਤੇ ਨਾ ਕਿਤੇ ਉਹਨੂੰ ਅੰਦਾਜ਼ਾ ਜ਼ਰੂਰ ਸੀ ਕਿ ਇੰਨੀ ਛੇਤੀ ਨਾ ਤਾਂ ਪਾਇਲ ਆਊਗੀ ਤੇ ਨਾ ਹੀ ਉਹਦੀ ਮਾਂ ਉਹਨੂੰ ਭੇਜੂਗੀ। ਇਸ ਲਈ ਪਾਇਲ ਦੀ ਸੱਸ ਨੇ ਬੜਾ ਦਿਮਾਗ ਲਾਉਂਦੇ ਹੋਏ ਰਾਹੁਲ ਨੂੰ ਕਿਹਾ ਕਿ ਜੇ ਬਹੂ ਆਉਣ ਲਈ ਮਨਾ ਕਰ ਦਵੇ ਤਾਂ ਤੂੰ ਬੱਚਿਆਂ ਨੂੰ ਜ਼ਬਰਦਸਤੀ ਲੈ ਕੇ ਆ ਜਾਈਂ, ਫਿਰ ਤਾਂ ਬਹੂ ਪਿੱਛੇ ਪਿੱਛੇ ਭੱਜਦੀ ਆਊਗੀ। ਪਰ ਸ਼ਾਇਦ ਪਾਇਲ ਦੀ ਸੱਸ ਭੁੱਲ ਗਈ ਸੀ ਕਿ ਉਹ ਸ਼ੇਰ ਆ ਤਾਂ ਪਾਇਲ ਦੀ ਮਾਂ ਸਵਾ ਸ਼ੇਰ ਆ। ਸ਼ਾਇਦ ਪਾਇਲ ਦੀ ਮਾਂ ਵੀ ਪਾਇਲ ਦੀ ਸੱਸ ਦੀ ਚਲਾਕੀ ਸਮਝ ਚੁੱਕੀ ਸੀ ਤੇ ਇਸੇ ਲਈ ਉਹਨਾਂ ਨੇ ਪਾਇਲ ਨੂੰ ਨਹੀਂ ਭੇਜਿਆ। ਪਾਇਲ ਦੀ ਸੱਸ ਬੱਚਿਆਂ ਦੇ ਆਉਣ ਤੋਂ ਬਾਅਦ ਜਿਵੇਂ ਤਿਵੇਂ ਉਹਨਾਂ ਨੂੰ ਬਹਿਲਾ ਫੁਸਲਾ ਕੇ, ਖਵਾ ਪਿਆ ਕੇ, ਘੁਮਾ ਕੇ ਚੁੱਪ ਕਰਾ ਰਹੀ ਸੀ ਤੇ ਵਾਰ-ਵਾਰ ਦਰਵਾਜ਼ੇ ਵੱਲ ਵੇਖਦੀ ਕਿ ਬਹੂ ਹੁਣ ਆਈ, ਹੁਣ ਆਈ। ਸਵੇਰ ਤੋਂ ਦੁਪਹਿਰ ਹੋ ਗਈ, ਪਰ ਪਾਇਲ ਦਾ ਕੋਈ ਪਤਾ ਨਹੀਂ ਸੀ। ਬੱਚਿਆਂ ਨੂੰ ਸਾਂਭਣ ਵਿੱਚ ਪਾਇਲ ਦੀ ਸੱਸ ਦੀ ਹਾਲਤ ਖਰਾਬ ਹੋ ਰਹੀ ਸੀ। ਮਾਂ ਧੀ ਦੋਵੇਂ ਮਿਲ ਕੇ ਵੀ ਇੱਕ ਨੂੰ ਚੁੱਪ ਕਰਾਉਂਦੀਆਂ ਤਾਂ ਦੂਜਾ ਸ਼ੁਰੂ ਹੋ ਜਾਂਦਾ। ਬੱਚੇ ਵੀ ਮਾਂ ਲਈ ਪਰੇਸ਼ਾਨ ਸੀ। ਦੁਪਹਿਰ ਤੋਂ ਹੌਲੀ-ਹੌਲੀ ਸ਼ਾਮ ਹੋਣ ਵਾਲੀ ਸੀ, ਪਰ ਪਾਇਲ ਦਾ ਕੋਈ ਅਤਾ ਪਤਾ ਨਹੀਂ ਸੀ। ਹੁਣ ਪਾਇਲ ਦੀ ਸੱਸ ਦਾ ਗੁੱਸਾ ਵੱਧਦਾ ਜਾ ਰਿਹਾ ਸੀ। ਬੱਚਿਆਂ ਨੇ ਰੋ ਰੋ ਕੇ ਪੂਰੇ ਘਰ ਵਿੱਚ ਤਾਂਡਵ ਮਚਾਇਆ ਹੋਇਆ ਸੀ। ਉੱਤੋਂ ਘਰ ਦੇ ਕੰਮ ਵੀ ਉਹਨਾਂ ਦੇ ਜ਼ਿੰਮੇ ਸੀ, ਬੱਚੇ ਵੀ ਉਹਨਾਂ ਦੇ ਉੱਤੇ ਸੀ ਤੇ ਬਹੂ ਦਾ ਕੋਈ ਨਾਮੋ ਨਿਸ਼ਾਨ ਹੀ ਨਹੀਂ। ਹੌਲੀ-ਹੌਲੀ ਰਾਤ ਵੀ ਹੋਣ ਲੱਗੀ। ਵਿਕਰਮ ਘਰ ਤਾਂ ਜਲਦੀ ਆ ਗਿਆ, ਪਰ ਜਾਣ ਬੁੱਝ ਕੇ ਉਹ ਵੀ ਬੱਚਿਆਂ ਨੂੰ ਆਪਣੀ ਮਾਂ ਦੇ ਕੋਲ ਛੱਡ ਕੇ ਆਪ ਆਰਾਮ ਕਰ ਰਿਹਾ ਸੀ।
ਇੱਧਰ ਪਾਇਲ ਦੀ ਸੱਸ ਨੂੰ ਪੂਰਾ ਵਿਸ਼ਵਾਸ ਹੋ ਗਿਆ ਸੀ ਕਿ ਹੁਣ ਪਾਇਲ ਨਹੀਂ ਆਉਣ ਵਾਲੀ। ਪੂਰਾ ਦਿਨ ਬੱਚੇ ਰੋਂਦੇ ਰਹੇ। ਪਾਇਲ ਦੀ ਸੱਸ ਬੱਚਿਆਂ ਦੇ ਚੱਕਰ ਵਿੱਚ ਪਾਗਲ ਹੋ ਗਈ ਸੀ। ਨਾ ਖਾਣਾ ਬਣਾ ਸਕੀ ਤੇ ਨਾ ਹੀ ਘਰ ਦੀ ਸਾਫ਼ ਸਫਾਈ ਕਰ ਸਕੀ। ਰੂਬੀ ਵੀ ਬੱਚਿਆਂ ਨੂੰ ਸਾਂਭਣ ਵਿੱਚ ਪਰੇਸ਼ਾਨ ਹੋ ਗਈ। ਰਾਹੁਲ ਤਾਂ ਬੱਚਿਆਂ ਤੋਂ ਦੂਰ-ਦੂਰ ਹੀ ਭੱਜ ਰਿਹਾ ਸੀ। ਆਖਿਰਕਾਰ ਜਦੋਂ ਰਾਤ ਹੋ ਗਈ, ਪਾਇਲ ਦਾ ਕੋਈ ਅਤਾ ਪਤਾ ਨਾ ਲੱਗਾ ਤਾਂ ਗੁੱਸੇ ਵਿੱਚ ਭੜਕਦੀ ਹੋਈ ਪਾਇਲ ਦੀ ਸੱਸ ਨੇ ਪਾਇਲ ਨੂੰ ਫੋਨ ਕੀਤਾ, ਬਹੂ ਤੂੰ ਆ ਰਹੀ ਆ ਜਾਂ ਨਹੀਂ ਆ ਰਹੀ? ਸਾਫ਼-ਸਾਫ਼ ਦੱਸ ਦੇ। ਨਹੀਂ ਮਾਂ ਜੀ, ਨਹੀਂ ਆਉਂਗੀ। ਇੰਨੀ ਮੁਸ਼ਕਲ ਨਾਲ ਤਾਂ ਪੂਰੇ ਇੱਕ ਸਾਲ ਬਾਅਦ ਮੈਨੂੰ ਪੇਕੇ ਆਉਣ ਦਾ ਮੌਕਾ ਮਿਲਿਆ ਆ। ਮੈਂ ਪਹਿਲਾਂ ਹੀ ਕਿਹਾ ਸੀ ਨਾ ਤੁਹਾਨੂੰ ਕਿ ਮੈਂ ਪੂਰਾ ਇੱਕ ਹਫ਼ਤਾ ਰਹਿ ਕੇ ਆਉਂਗੀ, ਫਿਰ ਅਚਾਨਕ ਤੁਸੀਂ ਮੈਨੂੰ ਬੁਲਾਉਣ ਲੱਗੇ। ਮੈਂ ਨਹੀਂ ਆ ਰਹੀ। ਤਾਂ ਠੀਕ ਆ ਬਹੂ, ਹੁਣ ਤੈਨੂੰ ਆਉਣ ਦੀ ਕੋਈ ਲੋੜ ਵੀ ਨਹੀਂ ਆ, ਹੁਣ ਤੂੰ ਉੱਥੇ ਹੀ ਰਹਿ। ਹਜੇ ਪਾਇਲ ਦੀ ਸੱਸ ਦੀ ਗੱਲ ਪੂਰੀ ਵੀ ਨਹੀਂ ਹੋਈ ਸੀ ਕਿ ਪਾਇਲ ਦੀ ਮਾਂ ਨੇ ਪਾਇਲ ਕੋਲੋਂ ਫੋਨ ਲੈ ਕੇ ਕਿਹਾ, ਬਿਲਕੁਲ ਭੈਣ ਜੀ, ਬਿਲਕੁਲ ਇੱਥੇ ਹੀ ਰਹੂਗੀ। ਜਿੰਨੇ ਦਿਨ ਮੈਂ ਤੁਹਾਨੂੰ ਬੋਲ ਕੇ ਇਹਨੂੰ ਲੈ ਕੇ ਆਈ ਹਾਂ, ਓਨੇ ਦਿਨ ਤਾਂ ਇਹ ਇੱਥੇ ਹੀ ਰਹੂਗੀ। ਮੈਂ ਤੁਹਾਨੂੰ ਸਾਫ਼-ਸਾਫ਼ ਕਿਹਾ ਸੀ ਕਿ ਮੈਂ ਪੂਰਾ ਇੱਕ ਹਫ਼ਤਾ ਆਪਣੀ ਧੀ ਨੂੰ ਆਪਣੇ ਕੋਲ ਰੱਖੂੰਗੀ। ਤੁਸੀਂ ਵੀ ਰਾਜੀ ਖੁਸ਼ੀ ਭੇਜਿਆ ਸੀ, ਫਿਰ ਅਚਾਨਕ ਤਮਾਸ਼ਾ ਕਿਉਂ ਕੀਤਾ? ਵੇਖੋ ਭੈਣ ਜੀ, ਹਜੇ ਮੇਰਾ ਦਿਮਾਗ ਬਿਲਕੁਲ ਸਹੀ ਨਹੀਂ ਆ। ਮੈਂ ਪਰੇਸ਼ਾਨ ਹੋ ਗਈ ਆ ਬੱਚਿਆਂ ਨੂੰ ਸਾਂਭਦੇ ਸਾਂਭਦੇ। ਤੁਹਾਡੀ ਧੀ ਕਿਹੋ ਜਿਹੀ ਆ? ਇਹਨੂੰ ਆਪਣੇ ਬੱਚਿਆਂ ਦੀ ਭੋਰਾ ਵੀ ਚਿੰਤਾ ਨਹੀਂ ਆ। ਚੰਗਾ, ਤੁਸੀਂ ਕਿਹੋ ਜਿਹੀ ਦਾਦੀ ਹੋ ਜਿਹੜਾ ਤੁਸੀਂ ਬੱਚਿਆਂ ਨੂੰ ਸਾਂਭ ਨਹੀਂ ਸਕਦੇ? ਮਾਫ਼ ਕਰਿਓ ਭੈਣ ਜੀ, ਪਰ ਤੁਹਾਡੀ ਸਾਰੀ ਚਲਾਕੀ ਮੈਂ ਸਮਝ ਗਈ। ਤੁਸੀਂ ਜਾਣ ਬੁੱਝ ਕੇ ਬੱਚਿਆਂ ਨੂੰ ਮੰਗਵਾਇਆ ਸੀ ਨਾ, ਇਹ ਸੋਚ ਕੇ ਕਿ ਪਿੱਛੇ ਪਿੱਛੇ ਪਾਇਲ ਵੀ ਭੱਜਦੀ ਹੋਈ ਆ ਜੂਗੀ, ਤੇ ਜਦੋਂ ਪਾਇਲ ਨਹੀਂ ਆਈ ਤਾਂ ਤੁਸੀਂ ਫੋਨ ਤੇ ਉਹਨੂੰ ਇਹੋ ਜਿਹੀਆਂ ਗੱਲਾਂ ਕਹਿ ਰਹੇ ਹੋ।
ਭੈਣ ਜੀ, ਤੁਹਾਡੀ ਧੀ ਆਈ ਆ ਤਾਂ ਤਾਂ ਤੁਸੀਂ ਧੀ ਲਈ ਪਾਗਲ ਹੋ ਗਏ। ਮੈਂ ਵੀ ਤਾਂ ਮਾਂ ਆ। ਤੁਹਾਡੀ ਧੀ ਤਾਂ ਹਰ ਚਾਰ ਪੰਜ ਮਹੀਨਿਆਂ ਬਾਅਦ ਆਉਂਦੀ ਹੀ ਰਹਿੰਦੀ ਆ, ਫਿਰ ਤੁਹਾਡੀ ਇਹ ਹਾਲਤ ਤੇ ਮੇਰੀ ਧੀ ਮੇਰੀ ਧੀ ਪੂਰੇ ਇੱਕ ਸਾਲ ਬਾਅਦ ਇੱਕ ਹਫ਼ਤਾ ਹੀ ਰਹਿਣ ਆਈ ਆ ਤੇ ਉਹਦੇ ਵਿੱਚ ਵੀ ਤੁਹਾਡਾ ਇੰਨਾ ਡਰਾਮਾ। ਭੈਣ ਜੀ, ਇਹ ਕੋਈ ਡਰਾਮਾ ਨਹੀਂ ਆ। ਮੈਂ ਮਨਾ ਨਹੀਂ ਕੀਤਾ ਸੀ ਜਾਣ ਲਈ ਇਹਨੂੰ, ਪਰ ਜਦੋਂ ਰੂਬੀ ਆ ਗਈ ਤਾਂ ਭਾਬੀ ਇਵੇਂ ਪੇਕੇ ਰਹੇ ਤਾਂ ਚੰਗਾ ਲੱਗੂਗਾ? ਤੁਸੀਂ ਸੋਚ ਕੇ ਤਾਂ ਵੇਖੋ। ਬਿਲਕੁਲ ਚੰਗਾ ਲੱਗੂਗਾ ਭੈਣ ਜੀ, ਬਿਲਕੁਲ ਚੰਗਾ ਲੱਗੂਗਾ। ਜੇ ਨਨਾਣ ਸਾਲ ਵਿੱਚ ਇੱਕ ਵਾਰ ਆਉਂਦੀ ਆ ਤੇ ਭਾਬੀ ਪੇਕੇ ਚਲੀ ਜਾਵੇ ਤਾਂ ਚੰਗਾ ਨਹੀਂ ਲੱਗਦਾ। ਜੇ ਨਨਾਣ ਦੇ ਆਉਣ ਤੋਂ ਬਾਅਦ ਭਾਬੀ ਚਲੀ ਜਾਵੇ ਤਾਂ ਫਿਰ ਵੀ ਚੰਗਾ ਨਹੀਂ ਲੱਗਦਾ। ਪਰ ਜੇ ਨਨਾਣ ਹਰ ਚਾਰ ਪੰਜ ਮਹੀਨਿਆਂ ਬਾਅਦ ਦਸ ਦਸ ਦਿਨਾਂ ਲਈ ਰਹਿਣ ਆ ਜਾਵੇ ਤੇ ਭਾਬੀ ਦੇ ਪੇਕੇ ਜਾਣ ਤੋਂ ਬਾਅਦ ਅਚਾਨਕ ਦੱਸੇ ਜਾਂ ਆ ਜਾਵੇ ਤਾਂ ਇਹਦੇ ਵਿੱਚ ਕੋਈ ਬੁਰਾ ਮੰਨਣ ਵਾਲੀ ਗੱਲ ਨਹੀਂ ਆ। ਨਾ ਤਾਂ ਤੁਹਾਡੀ ਧੀ ਸਾਲ ਵਿੱਚ ਇੱਕ ਵਾਰ ਆਉਂਦੀ ਆ ਤੇ ਨਾ ਹੀ ਤੁਸੀਂ ਆਪਣੀ ਧੀ ਨੂੰ ਉਹਦੀ ਸੱਸ ਕੋਲੋਂ ਪੁੱਛ ਕੇ ਇੱਜ਼ਤ ਨਾਲ ਵਿਦਾ ਕਰਵਾ ਕੇ ਲੈ ਕੇ ਆਉਂਦੇ ਹੋ। ਉਹ ਤਾਂ ਜਦੋਂ ਮਰਜ਼ੀ ਉਦੋਂ ਆ ਜਾਂਦੀ ਆ। ਉਹਦੇ ਚੱਕਰ ਵਿੱਚ ਮੈਂ ਆਪਣੀ ਧੀ ਦੇ ਪੇਕੇ ਨਹੀਂ ਛੁਡਵਾ ਸਕਦੀ, ਬਿਲਕੁਲ ਨਹੀਂ। ਮੈਂ ਪੂਰੀ ਇੱਜ਼ਤ ਨਾਲ ਤੁਹਾਡੇ ਕੋਲੋਂ ਇਜਾਜ਼ਤ ਲੈ ਕੇ ਆਪਣੀ ਧੀ ਨੂੰ ਲੈ ਕੇ ਆਈ ਸੀ ਤੇ ਉਵੇਂ ਹੀ ਇੱਕ ਹਫ਼ਤੇ ਬਾਅਦ ਇੱਜ਼ਤ ਨਾਲ ਮੈਂ ਉਹਨੂੰ ਤੁਹਾਡੇ ਘਰ ਪਹੁੰਚਾ ਵੀ ਦਵਾਂਗੀ, ਪਰ ਹਜੇ ਬਿਲਕੁਲ ਨਹੀਂ। ਤੇ ਰਹੀ ਗੱਲ ਬੱਚਿਆਂ ਦੀ, ਤਾਂ ਤੁਸੀਂ ਸੰਭਾਲੋ ਬੱਚਿਆਂ ਨੂੰ। ਜੇ ਬੱਚੇ ਨਹੀਂ ਸੰਭਾਲੇ ਜਾ ਰਹੇ ਤਾਂ ਜਿਸ ਤਾਵ ਨਾਲ ਤੁਸੀਂ ਬੱਚਿਆਂ ਨੂੰ ਮੰਗਵਾਇਆ ਸੀ, ਉਸੇ ਤਾਵ ਨਾਲ ਬੱਚਿਆਂ ਨੂੰ ਵਾਪਸ ਭੇਜ ਦਿਓ, ਮੈਂ ਸੰਭਾਲ ਲਵਾਂਗੀ। ਕਹਿੰਦੇ ਹੋਏ ਪਾਇਲ ਦੀ ਮਾਂ ਨੇ ਗੁੱਸੇ ਨਾਲ ਫੋਨ ਕੱਟ ਦਿੱਤਾ। ਮਾਂ ਦਾ ਗੁੱਸਾ ਵੇਖ ਕੇ ਪਾਇਲ ਵੀ ਸਹਿਮ ਗਈ। ਮਾਂ, ਤੁਸੀਂ ਇੰਨੇ ਗੁੱਸੇ ਵਿੱਚ ਮੇਰੀ ਸੱਸ ਨਾਲ ਗੱਲ ਕੀਤੀ ਆ, ਦੱਸੋ ਹੁਣ ਉਹ ਆਪਣਾ ਸਾਰਾ ਗੁੱਸਾ ਮੇਰੇ ਉੱਤੇ ਹੀ ਕੱਢੂਗੀ। ਕੁਝ ਨਹੀਂ ਕਹੂਗੀ ਪੁੱਤ, ਕੁਝ ਨਹੀਂ ਕਹੂਗੀ ਤੈਨੂੰ, ਹੁਣ ਉਹ ਕੁਝ ਨਹੀਂ ਕਹੂਗੀ। ਤੇ ਤੂੰ ਵੇਖੀ ਜਾਈਂ, ਅੱਜ ਜਾਂ ਕੱਲ੍ਹ ਸਵੇਰੇ ਹੀ ਤੇਰੇ ਬੱਚੇ ਵੀ ਤੇਰੇ ਕੋਲ ਆ ਜਾਣਗੇ, ਕਿਉਂਕਿ ਇਹ ਦੁਨੀਆ ਹੀ ਇਹੋ ਜਿਹੀ ਆ।
ਜਿਹੜਾ ਡਰਦਾ ਆ, ਦੁਨੀਆ ਉਹਨੂੰ ਹੋਰ ਡਰਾਉਂਦੀ ਆ। ਜੇ ਅੱਜ ਡਰ ਕੇ ਤੂੰ ਆਪਣੇ ਸਹੁਰੇ ਚਲੀ ਜਾਂਦੀ ਜਾਂ ਮੈਂ ਤੈਨੂੰ ਭੇਜ ਦਿੰਦੀ, ਤਾਂ ਫਿਰ ਤੇਰੇ ਪੇਕੇ ਛੁੱਟ ਜਾਂਦੇ। ਇਸ ਲਈ ਕਦੀ-ਕਦੀ ਕੁੜੀ ਵਾਲੇ ਹੋ ਕੇ ਵੀ ਇਦਾਂ ਕਰਨਾ ਹੀ ਪੈਂਦਾ ਆ। ਇੱਧਰ ਜਦੋਂ ਪਾਇਲ ਦੀ ਸੱਸ ਨੂੰ ਲੱਗਾ ਕਿ ਹੁਣ ਪਾਇਲ ਨਹੀਂ ਆਉਣ ਵਾਲੀ ਤੇ ਉਹਦੀ ਸਾਰੀ ਚਲਾਕੀ ਫੜੀ ਗਈ ਆ, ਤਾਂ ਹਾਰ ਮੰਨ ਕੇ ਤੁਰੰਤ ਹੀ ਇੱਕ ਘੰਟੇ ਦੇ ਅੰਦਰ ਹੀ ਦੁਬਾਰਾ ਉਹਨੇ ਬੱਚਿਆਂ ਨੂੰ ਪਾਇਲ ਦੇ ਕੋਲ ਭੇਜ ਦਿੱਤਾ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।